ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮਿਤੀ 27 ਦਸੰਬਰ 2024, 13 ਪੋਹ। ਅੱਜ ਦਾ ਦਿਹਾੜਾ ਜਿਹੜਾ ਛੋਟੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਤੇ ਆਪਾਂ ਚੱਲਦੇ ਹਾਂ ਫ਼ਰੀਦਕੋਟ ਤੋਂ ਸ੍ਰੀ ਫ਼ਤਹਿਗੜ੍ਹ ਸਾਹਿਬ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਆਉਣਾ ਆਪਣੇ ਵੱਲੋਂ। ਤੇ ਫ਼ਰੀਦਕੋਟ ਇਹ ਜਿਹੜਾ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਚੌਂਕ ਬਣਾਇਆ, ਇੱਥੋਂ ਸਟਾਰਟਿੰਗ ਕਰਦੇ ਹਾਂ ਤੇ ਵਧਦੇ ਹਾਂ ਅੱਗੇ ਫ਼ਤਹਿਗੜ੍ਹ ਸਾਹਿਬ ਨੂੰ। ਨੈਸ਼ਨਲ ਹਾਈਵੇ 54 ਛੱਡ ਕੇ ਨੈਸ਼ਨਲ ਹਾਈਵੇ 5 ਤੇ ਚੜ੍ਹ ਗਏ ਤੇ ਇੱਥੇ ਲੱਗਿਆ ਹੋਇਆ ਸੀਗਾ ਚਾਹ ਦਾ ਲੰਗਰ ਤੇ ਚਾਹ ਛਕਦੇ ਆ। ਆਹ ਬਾਈ ਸੇਵਾਦਾਰ ਆ। ਮੋਗੇ ਪਹੁੰਚਣ ਵਾਲੇ ਸੀਗੇ ਤੇ ਬਾਰਿਸ਼ ਸ਼ੁਰੂ ਹੋ ਗਈ, ਕਾਫੀ ਬਾਰਿਸ਼ ਸੀਗੀ, ਇਸ ਕਰਕੇ ਰੁਕਣਾ ਪਿਆ। ਰੁਕੇ ਆ, ਬਾਰਿਸ਼ ਰੁਕਣ ਦਾ ਇੰਤਜ਼ਾਰ ਕਰਦੇ ਆ, ਫਿਰ ਵਧਾਂਗੇ ਅੱਗੇ।
ਸਰਸਾ ਨਦੀ ਤੋਂ ਵਿਛੜ ਕੇ ਹਜ਼ੂਰ ਦੇ
ਪਿੰਡ ਤਲਵੰਡੀ ਕਲਾਂ।
ਆਪਣੀ ਦਾਦੀ ਮਾਂ ਦੀ ਉਂਗਲੀ ਫੜ ਕੇ
ਇੱਥੇ ਲੰਗਰ ਲੱਗਿਆ ਵਾ, ਗੁਰੂ ਕਾ ਲੰਗਰ, ਪ੍ਰਸ਼ਾਦਾ ਛਕ ਲਈਏ।
ਤੈਅ ਕਰਨ ਵਾਸਤੇ ਤੁਰੇ ਜਾ ਰਹੇ।
ਸਮਾਂ ਹੋ ਗਿਆ 11:15 ਤੇ ਆਪਾਂ ਪਹੁੰਚ ਗਏ ਲੁਧਿਆਣੇ। ਲੁਧਿਆਣੇ ਆ ਗਏ ਜੀ। ਲੁਧਿਆਣੇ ਬਾਈਪਾਸ ਜਾਵਾਂਗੇ, ਨਹਿਰੇ ਨਹਿਰ, ਦੋਰਾਹੇ ਵਾਲੀ ਨਹਿਰ ਆ ਜਿਹੜੀ, ਉੱਥੋਂ ਹੋਵਾਂਗੇ ਖੰਨਾ ਰੋਡ ਨੂੰ। ਦੋਰਾਹੇ ਵਾਲੀ ਨਹਿਰ ਦੇ ਕਿਨਾਰੇ ਕਿਨਾਰੇ ਜਾ ਰਹੇ ਹਾਂ। ਜਿਵੇਂ ਪੋਹ ਦਾ ਮਹੀਨਾ ਸਟਾਰਟ ਹੋਇਆ, ਉਸ ਤੋਂ ਬਾਅਦ 'ਚ ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਤੋਂ ਨਿਕਲੇ ਸੀਗੇ ਤੇ ਸਰਸਾ ਨਦੀ ਤੇ ਜਦੋਂ ਵਿਛੋੜਾ ਹੋਇਆ, ਪਰਿਵਾਰ ਵਿਛੜ ਗਿਆ ਗੁਰੂ ਸਾਹਿਬ ਦਾ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇਹਨਾਂ ਤੋਂ ਵੱਖ ਹੋ ਗਏ ਸੀਗੇ ਤੇ ਵੱਡੇ ਸਾਹਿਬਜ਼ਾਦੇ ਤੇ ਜਿਹੜੇ 40 ਸਿੰਘ ਸੀਗੇ ਉਹ ਗੁਰੂ ਸਾਹਿਬ ਨਾਲ ਸੀਗੇ ਤੇ ਫਿਰ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਨੇ ਟਿਕਾਣਾ ਕੀਤਾ ਸੀਗਾ ਤੇ ਉੱਥੇ ਮੁਗਲ ਫੌਜਾਂ ਨਾਲ ਉਹਨਾਂ ਨੇ ਟੱਕਰ ਲਈ ਸੀਗੀ, ਜਿੱਥੇ ਕਿ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੇ ਸ਼ਹੀਦੀ ਪਾਈ ਸੀਗੀ। ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਗੰਗੂ ਬ੍ਰਾਹਮਣ ਆ, ਉਹ ਆਪਦੇ ਪਿੰਡ ਲੈ ਗਿਆ ਸੀਗਾ ਤੇ ਉੱਥੋਂ ਉਹਨੇ ਜਾ ਕੇ ਮੋਰਿੰਡੇ ਉਹਨਾਂ ਦੀ ਸ਼ਿਕਾਇਤ ਕੀਤੀ ਸੀਗੀ ਕਿ ਉਹ ਮੇਰੇ ਕੋਲੇ ਆ। ਲਾਲਚ ਬੰਦੇ ਨੂੰ ਆ ਗਿਆ ਉਹਨੂੰ ਤੇ ਉਹਨੇ ਗੁਰੂ ਜੀ ਦੇ ਜਿਹੜੇ ਇਹ ਛੋਟੇ ਸਾਹਿਬਜ਼ਾਦੇ ਸੀ ਤੇ ਮਾਤਾ ਜੀ ਸੀਗੇ, ਉਹਨਾਂ ਨੂੰ ਫੜਾ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਵਿੱਚ ਫਿਰ 2 ਜਾਂ 3 ਦਿਨ ਕਚਹਿਰੀ ਲੱਗੀ ਤੇ ਲੱਗਣ ਤੋਂ ਬਾਅਦ ਵਿੱਚ ਉਹ ਜਿਹੜਾ ਮੁਗਲੀਆ ਇੱਥੇ ਸੀਗਾ ਆਪਣਾ ਵਜ਼ੀਰ ਖਾਨ, ਉਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ ਸੀਗਾ। ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਬਹੁਤ ਸਾਰੀ ਸੰਗਤ ਜਾ ਰਹੀ ਆ, ਕੁਝ ਵਾਪਸ ਆ ਰਹੇ ਆ, ਆਪਾਂ ਵੀ ਕੋਸ਼ਿਸ਼ ਆ। ਤੇ ਪਰ ਅੱਜ ਮੌਸਮ ਨੇ ਖਾਸਾ ਹੈਰਾਨ ਕੀਤਾ, ਠਿੱਠ ਕੀਤਾ। ਬਾਰਿਸ਼ ਬਹੁਤ ਹੋਈ ਅੱਜ, ਸਾਰੇ ਬੂਟ ਬਾਟ ਭਿੱਜ ਗਏ ਤੇ ਐਦਾਂ ਪਾਣੀ ਨੁਚੜੀ ਜਾਂਦਾ। ਬਾਕੀ ਕੁਦਰਤ ਦੇ ਰੰਗ ਆ, ਕੁਦਰਤ ਸੋਹਣੀ ਆ। ਵੱਧਦੇ ਆ ਹੁਣ ਅੱਗੇ ਫ਼ਤਹਿਗੜ੍ਹ ਸਾਹਿਬ ਨੂੰ ਤੇ ਸ਼ਹੀਦਾਂ ਨੂੰ ਨਤਮਸਤਕ ਹੁੰਨੇ ਆ ਚੱਲ ਕੇ। ਸਰਹੰਦ ਪਹੁੰਚੇ ਹਾਂ ਹਾਲੇ ਤੇ ਕੋਈ ਇੱਕ ਪੁਰਾਤਨ ਇਮਾਰਤ ਆ ਇੱਥੇ, ਲਿਖਿਆ ਕੁਛ ਨਹੀਂ ਗਾ ਇੱਥੇ ਕਿ ਕੀ ਆ ਇਹ। ਬਾਹਰ ਇੱਕ ਸਰਕਾਰੀ ਨੋਟਿਸ ਲੱਗਿਆ ਵਾ ਵੀ ਇਹ ਨਾਲ ਕੋਈ ਛੇੜਖਾਨੀ ਨਾ ਕਰੇ। ਸਰਕਾਰੀ ਨੋਟਿਸ ਜਿਹੜਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਲਾਇਆ ਵਾ। ਇਹ ਇਹਦਾ ਬਾਹਰ ਦਾ ਝਾਕਾ ਇਸ ਇਮਾਰਤ ਦਾ। ਤੇ ਆਹ ਖੜਾ ਆਪਣਾ ਘੋੜਾ। ਗੁਰਦੁਆਰਾ ਠੰਡਾ ਬੁਰਜ ਤੋਂ ਇਹ ਜਿਹੜਾ ਰਸਤਾ ਜਾ ਰਿਹਾ ਹੈ ਗੁਰਦੁਆਰਾ ਜੋਤੀ ਸਰੂਪ ਨੂੰ। ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਹੈ, ਸਾਰੇ ਦਰਸ਼ਨ ਕਰਕੇ ਤੇ ਹੁਣ ਵਾਪਸੀ ਦੀ ਤਿਆਰੀ ਇਹਨਾਂ ਦੀ, ਵਾਪਸੀ ਦੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਵਾਹਿਗੁਰੂ ਜੀ।
ਚਲੋ ਵਾਹਿਗੁਰੂ ਜੀ, ਚੱਲਦੇ ਰਹੋ, ਗੋਲਕ ਤੇ ਮੱਥਾ ਟੇਕ ਕੇ।
ਵਾਹਿਗੁਰੂ ਜੀ।
ਟੋਕੇ ਨਾਲ ਮੱਥਾ ਟੇਕ।
ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਇੱਥੇ ਹੁਣ ਆਪਾਂ ਮੱਥਾ ਟੇਕਦੇ ਹਾਂ ਤੇ ਸਾਹਿਬਜ਼ਾਦਿਆਂ ਨੂੰ ਆਪਦੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਦੀਵਾਨ ਟੋਡਰਮਲ ਜੀ ਨੇ ਇਹ ਜਗ੍ਹਾ ਸੋਨੇ ਦੀਆਂ ਮੋਹਰਾਂ ਵਿਛਾ ਕੇ, ਮੁੱਲ ਲੈ ਕੇ ਫਿਰ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਸੀ।
ਕਿਸੇ ਦਾ ਜਵਾਨ ਪੁੱਤ, ਕਿਸੇ ਦਾ ਬੱਚਾ, ਕਿਸੇ ਦੀ ਡੈਥ ਹੋਵੇ ਸਾਡੇ ਪਰਿਵਾਰਾਂ ਵਿੱਚ, ਕਦੇ ਕਹਾਂਗੇ ਵੀ ਅਸੀਂ ਤੇਰੇ ਘਰ ਮੇਲਾ ਵੇਖਣ ਸੋਚਦੇ ਹਾਂ? ਇਕਾਗਰਤਾ, ਮਨ ਦਾ ਟਿਕਾਅ, ਫੋਕਸ ਹੋਣਾ ਗੁਰੂ ਚਰਨਾਂ ਵਿੱਚ, ਫੋਕਸ ਹੋਣਾ ਗੁਰ ਸ਼ਬਦ ਵਿੱਚ।
ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਜਿਹੜਾ ਸਰੋਵਰ ਬਣਿਆ ਹੋਇਆ, ਇਹ ਪਵਿੱਤਰ ਸਰੋਵਰ, ਤੇ ਸੰਗਤਾਂ ਕਰ ਰਹੀਆਂ ਇਸ਼ਨਾਨ। ਆਪਾਂ ਸਾਈਕਲ ਖੜ੍ਹਾ ਕੀਤਾ ਸੀਗਾ ਇੱਥੇ, ਜਿਹੜਾ ਸਾਹਮਣੇ ਲੱਗਿਆ ਵਾ ਬੈਨਰ, ਗੁਰੂ ਕਾ ਲੰਗਰ ਪਿੰਡ ਰੌਣੀ। ਸਾਈਕਲ ਆਪਾਂ ਇੱਥੇ ਖੜ੍ਹਾ ਕੀਤਾ। ਇਹ ਪਿੰਡ ਰੌਣੀ ਦੀ ਸੰਗਤ ਵੱਲੋਂ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ ਇੱਥੇ। ਬਾਰਿਸ਼ ਖਾਸੀ ਹੋਈ ਸੀਗੀ। ਅੱਜ ਵੀ ਬਾਈ ਪਨੀਰ ਪਕੌੜਿਆਂ ਦੀ ਤਿਆਰੀ ਕਰੀ ਜਾਂਦੇ ਆ। ਪਿੰਡ ਰੌਣੀ ਉਹ ਪਿੰਡ ਆ ਜਿੱਥੇ ਸਤਿੰਦਰ ਸਰਤਾਜ ਦਾ ਜਿਹੜਾ ਗਾਣੇ ਦੀ ਵੀਡੀਓਗ੍ਰਾਫੀ ਹੋਈ ਸੀਗੀ, ਦੁਸ਼ਮਣ ਵੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀਦੀ, ਉਹ ਪਿੰਡ ਰੌਣੀ ਦੇ ਵਿੱਚ ਹੋਈ ਸੀਗੀ ਸ਼ੂਟ ਉਹਦਾ। ਤੇ ਇਹ ਪਿੰਡ ਆ ਖੰਨੇ ਦੇ ਲਾਗੇ, ਜੌੜੇ ਪੁਲਾਂ ਦੇ ਨਾਲ ਪਿੰਡ ਆ ਇਹ ਰੌਣੀ ਜਰਗ, ਕਾਫੀ ਮਸ਼ਹੂਰ ਪਿੰਡ ਆ ਜ਼ਿਲ੍ਹੇ ਲੁਧਿਆਣੇ ਦੇ। ਇਕੱਠ ਹੀ ਇੰਨਾ ਹੁੰਦਾ ਸ਼ਹੀਦੀ ਜੋੜ ਤੇ। ਇਦਾਂ ਜੋੜੇ ਛੱਡ ਕੇ ਲੋਕ ਚਲੇ ਜਾਂਦੇ ਆ। ਵਾਹਿਗੁਰੂ। ਇਦਾਂ ਦੇ ਰੰਗ ਵੀ ਹੁੰਦੇ ਆ ਜੀ ਸ਼ਹੀਦੀ ਜੋੜ 'ਚ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲਮਗੀਰ, ਪਾਤਸ਼ਾਹੀ ਦਸਵੀਂ, ਜ਼ਿਲ੍ਹੇ ਲੁਧਿਆਣੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈਂਦਾ। ਇਹ ਇੱਥੋਂ ਦਾ ਇਤਿਹਾਸ ਹੈ। ਚਰਨ ਛੋਹ ਪ੍ਰਾਪਤ ਆ ਦਸਵੇਂ ਗੁਰੂ ਸਾਹਿਬ ਦੀ ਇਹ ਜਗ੍ਹਾ। 14 ਪੋਹ 1704 ਨੂੰ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਤੇ ਜਦੋਂ ਟਾਕਰਾ ਹੋਇਆ ਚਮਕੌਰ ਦੇ ਯੁੱਧਾਂ ਦੇ ਵਿੱਚ, ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜਾ ਦੇ ਬਿਖੜੇ ਪੈਂਡੇ ਸਰ ਕਰਕੇ ਪੰਜ ਪਿਆਰਿਆਂ ਨਾਲ ਇੱਥੇ ਪਹੁੰਚੇ ਸਨ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਗੁਰਦੁਆਰਾ ਸਾਹਿਬ ਦੀ ਇਮਾਰਤ ਇਹ, ਤੇ ਹੁਣ ਆਪਾਂ ਕਰਦੇ ਹਾਂ ਦਰਸ਼ਨ ਅੰਦਰ ਚੱਲ ਕੇ। ਨਿਗਾਹੀਆਂ ਜੀ। ਵਾਹਿਗੁਰੂ ਜੀ।
ਗੁਰਦੁਆਰਾ ਸਾਹਿਬ ਦੇ ਅੰਦਰੋਂ ਸ਼ਾਨਦਾਰ ਇਮਾਰਤ, ਸਾਹਮਣੇ ਗੁਰੂ ਸਾਹਿਬ ਦਾ ਪ੍ਰਕਾਸ਼। ਦਰਬਾਰ ਸਾਹਿਬ ਦੇ ਅੰਦਰ ਦਾ ਨਜ਼ਾਰਾ, ਗੁਰਦੁਆਰਾ ਮੰਜੀ ਸਾਹਿਬ ਆਲਮਗੀਰ। ਆ ਸਾਹਮਣੇ ਸਕਰੀਨ ਦੇ ਵਿੱਚ, ਆਪਣੇ ਫਰੇਮ ਦੇ ਵਿੱਚ ਇੱਕ ਪੁਰਾਣੀ ਇਮਾਰਤ ਹੈ। ਸਾਚ ਕਹੂੰ ਸੁਨ ਲੇਹ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। 1968 ਦੀ ਬਣੀ ਹੋਈ ਇਹ ਇਮਾਰਤ ਹੈ। ਇਹ ਪਹਿਲਾਂ ਮੇਰੇ ਖਿਆਲ ਦੇ ਵਿੱਚ ਜਿਵੇਂ ਇਧਰਲੇ ਪਾਸਿਓਂ ਆਹ ਸਾਹਮਣੇ ਦਰਵਾਜ਼ਾ ਜਿਵੇਂ ਬਣਿਆ ਹੋਇਆ, ਇਧਰੋਂ ਇਹ ਅੰਦਰ ਨੂੰ ਹੁੰਦਾ ਹੋਣਾ, ਐਂਟਰੈਂਸ ਹੋਣਾ। ਤੇ ਇਹਦੇ ਬਰਾਬਰ ਹੀ ਹੁਣ ਉਹ ਦੇਖਿਆ ਜਾਵੇ ਤਾਂ ਨਵਾਂ ਦਰਵਾਜ਼ਾ ਬਣ ਰਿਹਾ ਇਹਦੇ ਬਰਾਬਰ ਕਰਕੇ। ਉਹ ਸਾਰੀ ਅਧੀਨ ਆ ਹਲੇ। ਗੁਰਦੁਆਰਾ ਮੰਜੀ ਸਾਹਿਬ ਆਲਮਗੀਰ। ਇਹ ਗੁਰਦੁਆਰਾ ਮੰਜੀ ਸਾਹਿਬ ਦਾ ਸਰੋਵਰ ਜੀ। ਤੇ ਆਹ ਜਿਹੜੀ ਆ ਸਾਹਮਣੇ ਇਮਾਰਤ ਆ, ਇਹਦੇ ਵਿੱਚ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਆ। ਤੇ ਆਹ ਮਿੱਤਰ ਆਪਾਂ ਨੂੰ ਮਾਝੇ ਵੱਲ ਦੇ ਮਿਲੇ ਆ, ਤਰਨ ਤਾਰਨ ਏਰੀਏ ਦੇ। ਇੱਥੇ ਗੁਰੂ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ ਸੀ ਇਸ ਜਗ੍ਹਾ ਤੇ। ਲਓ ਵੀ ਮਿੱਤਰੋ, ਫ਼ਰੀਦਕੋਟ ਰਹਿ ਗਿਆ ਸਾਰਾ 20 ਕਿਲੋਮੀਟਰ। 20 ਕਿਲੋਮੀਟਰ ਰਹਿ ਗਿਆ ਜੀ ਫ਼ਰੀਦਕੋਟ। ਤੇ ਰਹਿ ਗਈ ਵਾਟ ਆਪਣੀ ਅੱਧੇ ਪੌਣੇ ਘੰਟੇ ਦੀ ਵਾਟ। ਤੇ ਜਾਂਦਾ ਝੋਟਾ। ਮੁੱਦਕੀ ਪਹੁੰਚਣ ਵਾਲੇ ਆ, ਮੁੱਦਕੀ, ਮੁੱਦਕੀ ਆ ਗਿਆ। ਕਿੱਥੋਂ ਮਿਲਿਆ ਸੀ ਛੋਟੇ ਫਰਜ਼ੰਦਾਂ ਨੂੰ, ਜੈਕਾਰੇ ਲਾਉਂਦੇ ਆਖਣ ਜੀ ਉਸਰਨ ਦਿਓ ਕੰਧਾਂ ਨੂੰ। ਕਿਉਂ ਨਹੀਂ ਸੀ ਨਿੱਕੀਆਂ ਉਮਰਾਂ ਦਹਿਸ਼ਤ ਵਿੱਚ ਦਹਿਲਦੀਆਂ, ਨੀਹਾਂ ਮਜ਼ਬੂਤ ਕਰ ਗਏ ਉਹ ਮਜ਼ਹਬ ਦੇ ਮਹਿਲ ਦੀਆਂ। ਤੱਕਿਓ ਸਰਹਿੰਦ ਵਿੱਚ ਜਾ ਕੇ ਕੋਈ ਉਹ ਦੀਵਾਰ ਜੀ।
ਲਓ ਵੀ ਮਿੱਤਰੋ, ਪਹੁੰਚ ਗਏ ਆਂ ਫ਼ਰੀਦਕੋਟ। ਫ਼ਰੀਦਕੋਟ ਦਾ ਬਰਜਿੰਦਰਾ ਕਾਲਜ। ਤੇ ਬਾਕੀ ਗੱਲਾਂ ਬਾਤਾਂ ਕਰਦੇ ਆ ਘਰੇ ਚੱਲ ਕੇ। College road.
ਹੁਣ ਕਰਦੇ ਹਾਂ ਸੱਜਣੋ ਵੀਡੀਓ ਦੀ ਸਮਾਪਤੀ। ਫ਼ਤਹਿਗੜ੍ਹ ਸਾਹਿਬ ਸਾਈਕਲ ਤੇ ਜਿਹੜਾ ਸਫ਼ਰ ਸੀਗਾ ਆਪਣਾ, ਬਹੁਤ ਵਧੀਆ ਰਿਹਾ। ਮੌਸਮ ਨੇ ਜ਼ਰੂਰ ਥੋੜ੍ਹਾ ਜਿਹਾ ਖਰਾਬ ਕੀਤਾ, ਬਾਰਿਸ਼ ਬੁਰਿਸ਼ ਸੀਗੀ ਉਹਦੇ ਵਿੱਚ, ਤੇ ਭਿੱਜਣ ਭੁੱਜਣ ਕਰਕੇ ਥੋੜ੍ਹੀ ਬਹੁਤੀ ਖੱਜਲ ਖੁਆਰੀ ਹੁੰਦੀ ਹੈ ਸਫ਼ਰਾਂ ਦੇ ਵਿੱਚ ਇੰਨਾ ਕੁ ਤਾਂ। ਤੇ ਪਰ ਜਿਹੜੀ ਉਹਨਾਂ ਦੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀ, ਉਹਨੂੰ ਕੋਟ ਕੋਟ ਪ੍ਰਣਾਮ ਹੈ। ਗੁਰੂ ਸਾਹਿਬ ਨਿਕਲਦੇ ਆ ਜਦੋਂ ਆਨੰਦਪੁਰ ਸਾਹਿਬ ਤੋਂ ਨਿਕਲਦੇ ਆ, ਚਮਕੌਰ ਦੀ ਗੜ੍ਹੀ ਦੇ ਵਿੱਚ ਪਹਿਲਾਂ ਸਰਸਾ ਨਦੀ ਤੋਂ ਉਹਨਾਂ ਦਾ ਪਰਿਵਾਰ ਵਿਛੋੜਾ ਹੁੰਦਾ ਹੈ, ਛੋਟੇ ਸਾਹਿਬਜ਼ਾਦੇ ਅਲੱਗ ਹੋ ਜਾਂਦੇ ਆ, ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਰਹਿ ਜਾਂਦੇ ਆ। ਉਸ ਤੋਂ ਬਾਅਦ ਗੰਗੂ ਬ੍ਰਾਹਮਣ ਉਹਨਾਂ ਨੂੰ ਲੈ ਜਾਂਦਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਉਸ ਤੋਂ ਬਾਅਦ ਵਿੱਚ ਉਹ ਜਿਹੜੀ ਮੁਖਬਰੀ ਕਰਦਾ, ਕਹਿ ਲਈਏ, ਮੌਜੂਦਾ ਸਰਕਾਰ ਦੀ, ਜਿਹੜਾ ਉੱਥੇ ਵਜੀਦ ਖਾਨ ਹੁੰਦਾ ਸਰਹੰਦ ਦਾ ਸੂਬੇਦਾਰ, ਉਹਦੀ ਮੁਖਬਰੀ ਕਰਦਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਉਂਦਾ। ਤੇ ਉਸ ਤੋਂ ਬਾਅਦ ਵਿੱਚ ਦੁੱਧ ਦੀ ਸੇਵਾ ਕਰਦਾ, ਦੁੱਧ ਦੀ ਸੇਵਾ ਮਿਲਦੀ ਆ। ਉਹਦਾ ਨਾਮ ਮੈਨੂੰ ਯਾਦ ਨਹੀਂ ਹੁਣ, ਭੁੱਲ ਗਿਆ। ਤੇ ਉਸ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਜਦੋਂ ਇਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਵਿੱਚ ਉਹ ਜਗ੍ਹਾ ਮੁੱਲ ਲੈ ਕੇ ਉਹ ਇਹਨਾਂ ਦਾ, ਮਾਤਾ ਗੁਜਰੀ ਜੀ ਤੇ ਦੋਨਾਂ ਛੋਟੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਦਾ, ਗੁਰਦੁਆਰਾ ਜੋਤੀ ਸਰੂਪ ਜਿੱਥੇ ਸੁਸ਼ੋਭਿਤ ਆ। ਬਹੁਤ ਵੱਡਾ ਇਤਿਹਾਸ ਆ ਤੇ ਆਪਾਂ ਤਾਂ ਪ੍ਰਣਾਮ ਕਰਦੇ ਹਾਂ ਤੇ ਕਰਮਾਂ ਵਾਲੇ ਵੀ ਹਾਂ ਅਸੀਂ ਇਸ ਇਤਿਹਾਸ ਨੂੰ ਨੇੜੇ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਸੀਗੀ। ਤਾਂ ਉਸ ਤੋਂ ਬਾਅਦ 'ਚ ਵਾਪਸੀ ਤੇ ਆਲਮਗੀਰ ਵੀ ਹੋ ਕੇ ਆਏ ਆ। ਆਲਮਗੀਰ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਉੱਥੋਂ ਚਮਕੌਰ ਦੀ ਗੜ੍ਹੀ ਤੋਂ ਬਾਅਦ 'ਚ, ਯੁੱਧ ਜਿੱਤਣ ਤੋਂ ਬਾਅਦ ਵਿੱਚ ਜਦੋਂ ਇਹ ਦਮਦਮਾ ਸਾਹਿਬ ਨੂੰ ਜਾਂਦੇ ਹੋਏ ਇਹ ਰਸਤਾ ਜਿਹੜਾ ਅਪਣਾਇਆ ਸੀਗਾ। ਉਸ ਤੋਂ ਬਾਅਦ ਵਿੱਚ ਆਲਮਗੀਰ, ਆਲਮਗੀਰ ਤੋਂ ਬਾਅਦ ਵਿੱਚ ਇੱਥੇ ਆਪਣਾ ਦੀਨਾ ਕਾਂਗੜ ਵਿਖੇ, ਜਿੱਥੇ ਜ਼ਫਰਨਾਮਾ ਸਾਹਿਬ ਲਿਖਿਆ ਸੀਗਾ ਉਹਨਾਂ ਨੇ। ਤਾਂ ਇਤਿਹਾਸ ਬਹੁਤ ਲੰਮਾ ਹੈ। ਉਮੀਦ ਕਰਦਾ ਵੀਡੀਓ ਨੂੰ ਪਸੰਦ ਕਰੋਗੇ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰੋ, ਜੇ ਚੰਗੀ ਲੱਗੀ ਤਾਂ ਸਾਂਝੀ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ, ਲੱਗਦੀ ਹੈ ਤੁਹਾਨੂੰ, ਤਾਂ ਥੱਲੇ ਕਮੈਂਟ ਕਰਕੇ ਉਦੋਂ ਜ਼ਰੂਰ ਦੱਸਿਆ ਵੀ ਕਰੋ। ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।